ਕੁੜੀਆਂ ਉਹਨਾਂ ਦੇ ਹੌਨਰ ਮੁਤਾਬਕ ਉਹਨਾਂ ਦਾ ਵਿਸ਼ਾ ਚੁਣਉਂਦੇ ਅੱਜ ਮਾਪੇ ਇੱਥੇ ਬੈਠੇ ਨੇ ਅਧਿਆਪਕਾਂ ਨੇ ਤਾਂ ਪੜਾ ਲੈਣਾ ਹੈ ਅਧਿਆਪਕਾਂ ਦਾ ਕੰਮ ਹੈ ਇਹ ਤਾਂ ਗੁਰੂ ਹੁੰਦੇ ਨੇ ਇਹਨਾਂ ਦਾ ਕੰਮ ਆ ਪੜਾਉਣਾ ਦੁਨੀਆ ਦੀ ਸਭ ਤੋਂ ਸੋਹਣੀ ਨੌਕਰੀ ਦੇ ਆਪਕਦੀ ਹੈ ਮੈਂ ਤੇ ਮੰਨ ਮੇਰੀ ਬੜੀ ਇੱਛਾ ਸੀ ਕਿ ਮੈਂ ਤੇ ਆਪਕਾ ਪ੍ਰੋਫੈਸਰ ਬਣਾ ਪਰ ਇਹ ਕਿਸਮਤ ਜਿੱਦਨ ਜਿੱਦਨ ਨੂੰ ਲੈ ਜਾਂਦੀ ਹੈ ਬੰਦਾ ਉਧਰ ਨੂੰ ਚੱਲ ਜਾਂਦਾ ਬੱਚਿਆਂ ਨੂੰ ਜੋ ਉਹਨਾਂ ਦਾ ਮਨ ਕਰਦਾ ਨਾ ਜੀ ਮੈਂ ਤਿੰਨ ਚਾਰ ਕੰਮ ਬਦਲਦੀ ਬਦਲਦੀ ਦੇਖੋ ਹੁਣ ਸੈਸਦਾਂ ਮੈਂ ਕਿਉਂਕਿ ਮੇਰੇ ਮਾਪੇ ਨੇ ਮੈਨੂੰ ਜਿੱਧਰ ਨੂੰ ਮੈਂ ਚੱਲਣਾ ਚਾਹਿਆ ਹਵਾ ਨੇ ਜਿੱਧਰ ਨੂੰ ਚੱਲਣਾ ਚਾਹਿਆ ਰੁੱਖ ਖੋਲ ਦੇਣਾ ਚਾਹੀਦਾ। ਹੌਲੀ-ਹੌਲੀ ਬੱਚਾ ਪਤਾ ਨਹੀਂ ਕੀ ਚੀਜ਼ ਬਣਨ ਨੂੰ ਹਲੇ ਹੋਰ ਨਹੀਂ ਪਤਾ ਕਿੱਧਰ ਨੂੰ ਜਾਣਾ। ਰੋਕਦਾ ਕੋਈ ਨਹੀਂ ਰੋਕੋ ਨਾ ਉਹਦਾ ਜੇ ਉਹਦਾ ਦਿਲ ਕਰਦਾ ਉਹਨੇ ਚਿੱਤਰਕਾਰ ਬਣਨਾ ਨਾ ਪੇਂਟਰ ਬਣਨਾ। ਪਤਾ ਨਹੀਂ ਉਹਦੀ ਕਿਹੋ ਜਿਹਾ ਚਿੱਤਰਕਾਰ ਬਣ ਜਾਣਾ ਕਈਆਂ ਦੀਆਂ ਪੇਂਟੀਆਂ ਹੀ ਕਰੋੜਾਂ 'ਚ ਵਿਕਦੀਆਂ ਨੇ। ਜੇ ਕਿਸੇ ਦਾ ਦਿਲ ਕਰਦਾ ਨਾ ਜੋ ਉਹਦਾ ਸਾਇੰਸ ਪੜ੍ਹਨ ਨੂੰ ਜੀ ਕਰਦਾ ਉਹ ਨੂੰ ਸਾਇੰਸ ਜਾਣ ਦਿਓ ਉਹਦਾ ਆਹੇ ਨਾ ਕਿ ਉਹ ਨਹੀਂ ਤੂੰ ਮੈਡੀਕਲ ਹੀ ਲੈਣਾ ਨਹੀਂ ਤੂੰ ਨਾਨ ਮੈਡੀਕਲ ਹੀ ਲੈਣਾ ਕੀ ਪਤਾ ਉਹਦਾ ਮਨ ਅੰਦਰ ਕਿਹੜਾ ਗੁਣ ਹੈ ਕਿਹੜਾ ਗੁਣ ਉਹ ਨੂੰ ਬਾਹਰ ਲੈ ਜਾ ਅਸੀਂ ਆਰਟਸ ਪੜ੍ਹੇ ਹੋਏ ਆ ਤੇ ਅੱਜ ਤੁਹਾਡੀ ਸੇਵਾ ਵਿੱਚ ਸਾਨੂੰ ਮੌਕਾ ਮਿਲਿਆ ਇੰਨੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਚ ਅਸੀਂ ਐਮ ਐਲ ਏ ਮਨਿਸਟਰ ਵੀ ਬਣ ਗਏ ਤੁਹਾਡੀ ਸੋਚ ਬੱਚਿਆਂ ਨੂੰ ਮੈਂ ਇੱਕ ਗੱਲ ਬੇਟੀਆਂ ਇੱਥੇ ਹੈਗੀਆਂ ਨੇ ਬੱਚਿਆਂ ਨੇ ਕਿੱਥੋਂ ਤੱਕ ਜਾਣਾ ਹੈ ਬੱਚਾ ਹੀ ਤੈਅ ਕਰਦਾ ਉਹਦੀ ਸੋਚ ਕਿੱਥੋਂ ਤੱਕ ਜਾਂਦੀ ਹੈ ਉਹਦਾ ਪੈਸ਼ਨ ਕੀ ਹੈ ਜ਼ਰੂਰੀ ਇਹ ਨਹੀਂ ਵੀ ਤੁਹਾਡੀ ਮਾਪੇ ਦੀ ਜੇਬ ਚ ਪੈਸੇ ਕਿੰਨੇ ਆ ਇਹ ਇਹਦੀ ਮਾਇਨੇ ਰੱਖਦਾ بڑے بڑے ਪੈਸੇ ਵਾਲੇ ਨੇ ਬੱਚੇ ਕਾਮਯਾਬ ਹੋਣ ਉਹ ਰਹਿ ਜਾਂਦੇ ਨੇ ਜ਼ਰੂਰੀ ਇਹ ਕਰਦਾ ਕਿ ਤੁਹਾਡੇ ਚ ਅੱਗੇ ਵਧਣ ਦਾ ਪੈਸ਼ਨ ਕਿੰਨਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ ਇਕੱਠੇ ਹੋਏ ਆ ਜੀ ਕੁੜੀਆਂ ਦਾ ਜਿਹੜਾ ਇਹ ਸਕੂਲ ਹੈ ਇੰਨੀ ਮੈਨੂੰ ਖੁਸ਼ੀ ਹੋ ਰਹੀ ਹੈ ਇੰਨੀ ਸਕੂਲ ਦੇ ਵਿੱਚ ਪੋਜ਼ਿਟਿਵਿਟੀ ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਹੁਨਰ ਦੇ ਨਾਲ ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਨੇ ਜਿਸ ਤਰੀਕੇ ਉਹਨਾਂ ਨੇ ਮੋਹ ਤੇ ਪਿਆਰ ਦੇ ਨਾਲ ਉਹ ਲੈ ਗਈਆਂ ਨੇ ਬੱਚਿਆਂ ਸਕੂਲ ਦੇ ਵਿਆਪਕ ਸਹਿਬਾਨ ਸਾਡੀ ਬਹੁਤ ਹੀ ਅਜ਼ੀਜ਼ ਪ੍ਰਿੰਸੀਪਲ ਮੈਡਮ ਚਰਨਜੀਤ ਕੌਰ ਜੀ ਕਮਾਲ ਦੇ ਇਨਸਾਨੀ ਕੱਚੇ ਅਧਿਆਪਕ ਅੱਛੇ ਪ੍ਰਿੰਸੀਪਲ ਸਕੂਲ ਦੇ ਹੋਣ ਦੇ ਨਾਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਕੂਲ ਨੂੰ ਬੈਸਟ ਅਵਾਰਡ ਲਿਆ ਸਕੂਲ ਦੀਆਂ ਬੱਚਿਆਂ ਨੂੰ ਆਰਗੇਨਾਈਜ਼ ਕੀਤਾ ਹੋਇਆ ਪੜ੍ਹਾਈ ਵੱਲ ਧਿਆਨ ਦਿੰਦਾ ਹੋਇਆ ਮੈਂ ਉਹਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦੇਣੀ ਹੈ ਜਿਹੜੇ ਸਕੂਲ ਨੇ ਇਹ ਮੁਖੀ ਦੇ ਸਿਰ ਤੇ ਚੱਲਦੇ ਨੇ ਤੁਹਾਡੇ ਪ੍ਰਿੰਸੀਪਲ ਅੱਛੇ ਨੇ ਤੁਹਾਡੇ ਅਧਿਆਪਕ ਅੱਛੇ ਨੇ ਤਾ ਡੈਫੀਨੇਟਲੀ ਬੱਚੇ ਆ ਜਿਹੜੇ ਉਹ ਗਰੋ ਕਰਦੇ ਨੇ ਬੱਚੇ अच्छे ਤਰੀਕੇ ਨਾਲ ਵਿਕਾਸ ਕਰਦੇ ਨੇ ਲਗਭਗ 2 ਲੱਖ ਰੁਪਇਆ ਦਿੱਤਾ ਗਿਆ ਜਿਹਦੇ ਸਕੂਲ ਦੇ ਕਵਰੇ ਲਾਇਬ੍ਰੇਰੀ ਬਣਾਈ ਗਈ ਹੈ ਚਾਰ ਦੀਵਾਰੀ ਕੀਤੀ ਗਈ ਹੈ ਵੱਖ-ਵੱਖ ਸਕੂਲਾਂ ਨੂੰ ਆਪਣੇ ਹਲਕਾ ਖਰੜ ਦੇ ਵਿੱਚ ਸਕੂਲਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਗ੍ਰਾਂਟ ਆਈਆਂ ਨੇ ਸੋ ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਕੂਲਾਂ ਵਿੱਚ ਪੰਜਾਬ ਦਾ ਜਿਹੜਾ ਫਿਊਚਰ ਤਿਆਰ ਹੋ ਰਿਹਾ ਹੈ ਅਧਿਆਪਕ ਜੋ ਬੱਚਿਆਂ ਨੂੰ ਅੱਜ ਕਿਤਾਬੀ ਸਿੱਖਿਆ ਦੇ ਦੇਣ ਦੇ ਨਾਲ-ਨਾਲ ਜੋ ਨੈਤਿਕ ਸਿੱਖਿਆ ਜੋ ਉਹਨਾਂ ਦੇ ਵਿਵਹਾਰ ਨੂੰ ਉਹਨਾਂ ਦੇ ਵਿੱਚ ਸੰਸਕਾਰਾਂ ਨੂੰ ਭਰਨਗੇ ਕਿਉਂਕਿ ਛੋਟੇ ਹੁੰਦਿਆਂ ਦੇ ਮਾਪੇ ਜਦੋਂ ਸਕੂਲਾਂ 'ਚ ਪੈ ਜਾਂਦੇ ਨੇ ਫਿਰ ਅਧਿਆਪਕਾਂ ਦਾ ਅਸਰ ਜਿਹੜਾ ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਪਿਆਰ ਹੈ ਮੇਰੇ ਖਿਆਲ ਚ ਇੱਥੇ ਪੇਰੈਂਟਸ ਵੀ ਆਏ ਹੋਏ ਨੇ ਬੱਚਿਆਂ ਦੇ ਅੱਜ ਸੋਨਾ ਮਾਪਿਆਂ ਨਾਲ ਵੀ ਸੀ ਇੱਥੇ ਆਉਣ ਤੇ ਸਵਾਗਤ ਕਰਦੇ ਆ ਤੁਹਾਡੇ ਬੱਚੇ ਇੱਕ ਬਹੁਤ ਅੱਛੇ ਸਕੂਲ ਚ ਪੜ ਰਹੇ ਨੇ ਜਿੱਥੇ ਉੱਥੇ ਉਹਦੇ ਪ੍ਰਿੰਸੀਪਲ ਵੀ ਅੱਛੇ ਨੇ ਅਧਿਆਪਕ ਵੀ ਅੱਛੇ ਨੇ ਬਹੁਤ ਅੱਛੇ ਹੱਥਾ ਚ ਤੇ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨਿਹਾਰ ਬਦਲ ਲਈ ਸਿੱਖਿਆ ਵਿਭਾਗ ਨੇ ਸਕੂਲਾਂ ਦੀ ਨਿਹਾਰ ਬਦਲਣ ਲਈ ਹਰ ਕੋਸ਼ਿਸ਼ ਕੀਤੀ ਹੈ ਸਕੂਲਾਂ ਚ ਸਹੂਲਤਾਂ ਦੇਣ ਲਈ ਹਰ ਕੋਸ਼ਿਸ਼ ਕੀਤੀ ਹੈ ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ ਤੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਟੀਆਂ ਉਹ ਹੁਣ ਡਾਇਲੌਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ ਕੁੜੀਆਂ ਦੇ ਕਹਿੰਦੇ ਵੀ ਕਿੰਨੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ ਕੁੜੀਆਂ ਦੇ ਸੋਹਰੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਪਰ ਯਕੀਨ ਰੱਖਿਓ ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ ਜਨਮ ਦਿੰਦੀਆਂ ਔਰਤਾਂ ਹੀ ਨੇ ਸਮਾਜ ਨੇ ਕਿਹੋ ਜਿਹਾ ਬਣਨਾ ਹੈ ਬੱਚੇ ਨੇ ਕਿਹੋ ਜਿਹਾ ਵੱਡਾ ਹੋਗੇ ਨਾਗਰਿਕ ਬਣਨਾ ਇਹ ਮਾਂ ਨੇ ਡਿਸਾਈਡ ਕਰਨਾ ਹੈ ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ ਇਹ ਕੁੜੀਆਂ ਨੇ ਡਿਸਾਈਡ ਕਰਨਾ ਜਿਵੇਂ ਜੇ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ ਕਿ ਅੱਜ ਕੱਲ ਕਿਸੇ ਹੋਰ ਤਰੀਕੇ ਦਾ ਚਾਹੀਦਾ ਜਿਵੇਂ ਅੱਜ ਕੱਲ ਮੁੰਡੇ ਬਣਦੇ ਜਾ ਰਹੇ ਨੇ ਜਿਹੋ ਜਾਂ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ ਉਹੋ ਜਾਂ ਨਾਗਰਿਕ ਤਿਆਰ ਹੁੰਦਾ ਹੈ ਉਸ ਤੋਂ ਬਾਅਦ ਜਿਹੋ ਜੇ ਧੀ ਨੂੰ ਸੰਸਕਾਰ ਦਿੱਤੇ ਜਾਂਦੇ ਨੇ ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ ਘਰ ਸਾਰੇ ਸਾਡੇ ਨੇ ਸਾਡੇ ਹੀ ਬਣਾਏ ਹੋਏ ਨੇ ਘਰੋਂ ਸੱਚ ਜਾਣਿਓ ਦੇਖੋ ਸਮਾਜ ਦਾ ਅਨਿਖੜ ਵੰਗ ਤਾਂ ਦੋਵੇਂ ਨੇ ਦੋਵੇਂ ਬਿਨਾ ਸਮਾਜ ਨਹੀਂ ਚੱਲਦਾ ਬੰਦੇ ਜਿੰਨੀ ਮਿਹਨਤ ਕਰਦੇ ਆ ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ ਉਹਨਾਂ ਵਰਗੀ ਮਿਹਨਤ ਤੇ ਉਹਨਾਂ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਐ ਔਰਤਾਂ ਨੇ ਤਾਂ ਘਰੇ ਬੱਚੇ ਸਾਹਮਣੇ ਕਦੇ ਬੂਟਿਆਂ ਨੂੰ ਪਾਣੀ ਦੇਣਾ ਕਦੇ ਟੀਵੀ ਦੇਖਣਾ ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ ਔਰਤਾਂ ਦੇ ਕੰਮ ਪਿਆਰੇ ਪਿਆਰੇ ਦੇ ਬੰਦਿਆਂ ਦੇ ਕੰਮ ਦੇਖੋ ਨਾ ਸਾਰੀ ਦਿਹਾੜੀ ਮੱਥਾ ਮਾਰ ਕੇ ਆਥੜੇ ਆਏ ਨੂੰ ਅਸੀਂ ਫੇਰ ਵੀ ਮਿਹਣਾ ਹੀ ਦੇ ਦਿੰਦੇ ਹਾਂ ਵੀ ਪਤਾ ਨਹੀਂ ਕਿਧਰੋਂ ਤੁਰ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਔਰਤਾਂ ਨੂੰ ਸਪੰਜਾ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਦੇਸ਼ ਜਿਹੇ ਨੇ ਭਾਰਤ ਦੇਸ਼ ਦੇ ਵਿੱਚ ਇੱਥੋਂ ਦੇ ਬੰਦਿਆਂ ਨੇ ਔਰਤਾਂ ਨੂੰ ਮਰਾਣੀਆਂ ਬਣਾ ਕੇ ਰੱਖਿਆ ਹੋਇਆ ਤੁਸੀਂ ਬਾਹਰ ਜਾ ਕੇ ਦੇਖੋ ਹਰ ਔਰਤ ਤੇ ਬੰਦਾ ਸਾਰੇ ਹੀ ਕੰਮਕਾਜੀ ਦੇ ਤੁਸੀਂ ਘਰ ਚ ਲੌਣਾ ਦੁਨੀਆ ਦਾ ਸਭ ਤੋਂ ਸੋਨਾ ਕੰਮ ਸੋਹਣੀ ਨੌਕਰੀ ਹੈਗਾ ਘਰ ਚ ਲੌਣਾ ਕਈ ਵਾਰ ਲੱਗਦਾ ਵੀ ਜਿਹੜੀ ਔਰਤ ਸ਼ਾਇਦ ਕੰਮ ਤੇ ਜਾਂਦੀ ਹੈ ਉਹ ਜਾਦਾ ਵਹਿਰੀਵ ਹੈ ਘਰ ਚ ਲੌਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ ਬੱਚੇ ਪਾਲਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ ਟੀਵੀ ਉੱਤੇ ਸੀਰੀਅਲ ਦੇਖਣ ਤੋਂ ਵੱਡਾ ਕੰਮ ਕੋਈ ਨਹੀਂ ਸੋ ਔਰਤ ਹੋਣਾ ਇੱਕ ਖੂਬਸੂਰਤ ਗੱਲ ਹੈ ਔਰਤ ਹੋਣਾ ਪਰਮਾਤਮਾ ਦੀ ਦਾਤ ਹੈ ਔਰਤਾਂ ਨੇ ਸ੍ਰਿਸ਼ਟੀ ਰਚੀ ਹੈ ਔਰਤਾਂ ਨੇ ਹੀ ਅੱਗੇ ਸੰਸਕਾਰ ਦੇਣੇ ਨੇ ਬੰਦਿਆਂ ਕੋਲ ਸਮਾਂ ਨਹੀਂ ਹੁੰਦਾ ਬੱਚਿਆਂ ਨੂੰ ਬਹੁਤੀ ਸੰਸਕਾਰ ਦੇਣ ਦਾ ਪਨੀਰੀ ਆਉਣ ਵਾਲੇ ਬੱਚੇ ਕਿਹੋ ਜਿਹੇ ਬਣਨਗੇ ਔਰਤਾਂ ਦੇ ਹੱਥ 'ਚ ਹੈ ਬੱਚਿਆਂ ਨੂੰ ਉੱਡਣ ਦਿਓ ਕੁੜੀਆਂ ਉਹਨਾਂ ਦੇ ਹੁਨਰ ਮੁਤਾਬਕ ਉਹਨਾਂ ਦਾ ਵਿਸ਼ਾ ਚੁਣਨ ਦਿਓ ਅੱਜ ਮਾਪੇ ਇੱਥੇ ਬੈਠੇ ਨੇ ਅਧਿਆਪਕਾਂ ਨੇ ਤਾਂ ਪੜਾ ਲੈਣਾ ਹੈ ਅਧਿਆਪਕਾਂ ਦਾ ਕੰਮ ਹੈ ਇਹ ਤਾਂ ਗੁਰੂ ਹੁੰਦੇ ਨੇ ਇਹਨਾਂ ਦਾ ਕੰਮ ਆ ਪੜਾਉਣਾ ਦੁਨੀਆ ਦੀ ਸਭ ਤੋਂ ਸੋਹਣੀ ਨੌਕਰੀ ਦੇ ਆਪਕਦੀ ਹੈ ਮੈਂ ਤੇ ਮਨ ਮੇਰੀ ਬੜੀ ਇੱਛਾ ਸੀ ਕਿ ਮੈਂ ਤੇ ਆਪਕਾ ਪ੍ਰੋਫੈਸਰ ਬਣਾ ਪਰ ਇਹ ਕਿਸਮਤ ਜਿੱਦਣ ਜਿੱਦਣ ਨੂੰ ਲੈ ਜਾਂਦੀ ਹੈ ਬੰਦਾ ਉਧਰ ਨੂੰ ਚੱਲ ਜਾਂਦਾ ਬੱਚਿਆਂ ਨੂੰ ਜੋ ਉਹਨਾਂ ਦਾ ਮਨ ਕਰਦਾ ਨਾ ਜੀ ਮੈਂ ਤਿੰਨ ਚਾਰ ਕੰਮ ਬਦਲਦੀ ਬਦਲਦੀ ਦੇਖੋ ਹੁਣ ਸੈਸਦਾਂ ਮੈਂ ਕਿਉਂਕਿ ਮੇਰੇ ਮਾਪੇ ਨੇ ਮੈਨੂੰ ਜਿੱਦਣ ਨੂੰ ਮੈਂ ਚੱਲਣਾ ਚਾਹਿਆ ਹਵਾ ਨੇ ਜਿੱਦਣ ਨੂੰ ਚੱਲਣਾ ਚਾਹੀਏ ਰੁੱਖ ਖੋਲ ਦੇਣਾ ਚਾਹੀਏ ਹੌਲੀ ਹੌਲੀ ਬੱਚਾ ਪਤਾ ਨਹੀਂ ਕੀ ਚੀਜ਼ ਬਣਨ ਨੂੰ ਹਲੇ ਹੋਰ ਨਹੀਂ ਪਤਾ ਕਿੱਧਰ ਨੂੰ ਜਾਣਾ ਰੋਕਦਾ ਕੋਈ ਨਹੀਂ ਰੋਕੋ ਨਾ ਉਹਦਾ ਜੇ ਉਹਦਾ ਦਿਲ ਕਰਦਾ ਉਹਨੇ ਚਿੱਤਰਕਾਰ ਬਣਨਾ ਨਾ ਪਿੰਟਰ ਬਣਨਾ ਪਤਾ ਨਹੀਂ ਉਹਦੀ ਕਿਹੋ ਜਿਹਾ ਚਿੱਤਰਕਾਰ ਬਣ ਜਾਣਾ ਕਈਆਂ ਦੀਆਂ ਪੇਂਟਿੰਗਾਂ ਹੀ ਕਰੋੜਾਂ ਚ ਵਿਕਦੀਆਂ ਨੇ ਜੇ ਕਿਸੇ ਦਾ ਦਿਲ ਕਰਦਾ ਨਾ ਜੋ ਉਹਦਾ ਸਾਇੰਸ ਪੜ੍ਹਨ ਨੂੰ ਜੀ ਕਰਦਾ ਉਹਨੂੰ ਸਾਇੰਸ ਜਾਣ ਦਿਓ ਉਹਦਾ ਆਹੇ ਨਾ ਕਿ ਉਹ ਨਹੀਂ ਤੂੰ ਮੈਡੀਕਲ ਹੀ ਲੈਣਾ ਨਹੀਂ ਤੂੰ ਨਾਨ ਮੈਡੀਕਲ ਹੀ ਲੈਣਾ ਕੀ ਪਤਾ ਉਹਦਾ ਮਨ ਅੰਦਰ ਕਿਹੜਾ ਗੁਣ ਹੈ ਕਿਹੜਾ ਗੁਣ ਉਹਨੂੰ ਬਾਹਰ ਲੈ ਜਾਏ ਅਸੀਂ ਆਰਟਸ ਪੜ੍ਹੇ ਹੋਏ ਆਂ ਤੇ ਅੱਜ ਤੁਹਾਡੀ ਸੇਵਾ ਚ ਸਾਨੂੰ ਮੌਕਾ ਮਿਲਿਆ ਇੰਨੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਚ ਅਸੀਂ ਐਮਐਲਏ ਮਨਿਸਟਰ ਵੀ ਬਣ ਗਏ ਤੁਹਾਡੀ ਸੋਚ ਬੱਚਿਆਂ ਨੂੰ ਮੈਂ ਇੱਕ ਗੱਲ ਬੇਟੀਆਂ ਇੱਥੇ ਹੈਗੀਆਂ ਨੇ ਬੱਚਿਆਂ ਨੇ ਕਿੱਥੋਂ ਤੱਕ ਜਾਣਾ ਹੈ ਬੱਚਾ ਹੀ ਤੈਅ ਕਰਦਾ ਉਹਦੀ ਸੋਚ ਕਿੱਥੋਂ ਤੱਕ ਜਾਂਦੀ ਹੈ ਉਹਦਾ ਪੈਸ਼ਨ ਕੀ ਹੈ ਜ਼ਰੂਰੀ ਇਹ ਨਹੀਂ ਵੀ ਤੁਹਾਡੀ ਮਾਪੇ ਦੇ ਜੇਬ ਚ ਪੈਸੇ ਕਿੰਨੇ ਆ ਇਹ ਇਹਦੀ ਮਾਇਨੇ ਰੱਖਦਾ बड़े-बड़े पैसे वाले ਦੇ ਬੱਚੇ ਕਾਮਯਾਬ ਹੋਣ ਹੋ ਰਹੇ ਜਾਂਦੇ ਨੇ ਜ਼ਰੂਰੀ ਇਹ ਕਰਦਾ ਕਿ ਤੁਹਾਡੇ ਚ ਅੱਗੇ ਵਧਣ ਦਾ ਪੈਸ਼ਨ ਕਿੰਨਾ ਹੈ ਤੁਹਾਡੇ ਚ ਅੱਗੇ ਜਾਣ ਦੀ ਤਾਂ ਕਿੰਨੀ ਹੈ ਇਹ ਮੈਟਰ ਕਰਦਾ ਕਦੀ ਵੀ ਇਹ ਨਹੀਂ ਦੇਖਣਾ ਵੀ ਪੈਸੇ ਪੈਸੇ ਨਾਲ ਹੀ ਅੱਗੇ ਵਧਿਆ ਜਾ ਸਕਦਾ ਕਹਿੰਦੇ ਹੁੰਦੇ ਆ ਵੀ ਉੱਗਣ ਵਾਲੇ ਉੱਕ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਮੈਂ ਇੱਕ ਮਿਡਲ ਕਲਾਸ ਪਰਵਾਹ ਤੋਂ ਬਿਲੋਂਗ ਕਰਦੀ ਸੀ ਮੈਂ ਇੱਕ ਸਾਧਾਰਨ ਪਰਿਵਾਰ ਤੋਂ ਬਿਲੋਂਗ ਕਰਦੀ ਆਂ ਤੇ ਉਹਦੇ ਲਈ ਜ਼ਰੂਰੀ ਨਹੀਂ ਹੁੰਦਾ ਹੁਨਰ ਨੂੰ ਟੈਲੈਂਟ ਨੂੰ ਕਿਸੇ ਵੀ ਸਿੱਕੇ ਦੀ ਜ਼ਰੂਰਤ ਨਹੀਂ ਹੁੰਦੀ ਕਦੇ ਵੀ ਨੋਟ ਨਾ ਕਰੋ ਵੀ ਮੇਰੇ ਬਾਪ ਦੀ ਮੇਰੀ ਮਾਂ ਦੀ ਜੇਬ ਦੇ ਵਿੱਚ ਪੈਸੇ ਕਿੰਨੇ ਨੇ ਇਹ ਦੇਖੋ ਤੁਹਾਡੇ ਚ ਹੁਨਰ ਕਿੰਨਾ ਤੰਗ ਕਿੰਨਾ ਇੱਛਾ ਕਿੰਨੀ ਆ ਮਿਹਨਤ ਕਿੰਨੀ ਆ ਤੁਸੀਂ ਅੱਗੇ ਨਿਕਲੀ ਜਾਣਾ ਤੇ ਆਪਣੇ ਪਸੰਦ ਦਾ ਵਿਸ਼ਾ ਚੁਣੋ